ਸੋ ਲੋਕ ਸਭਾ ਚੋਣਾਂ ਦੇ ਅੰਤਿਮ ਚਰਨ ਦੇ ਵਿੱਚ ਨੀਟੂ ਸ਼ਟਰਾਂ ਵਾਲਾ ਆਪਣੀ ਪਤਨੀ ਦੇ ਲਈ ਪ੍ਰਚਾਰ ਕਰਦਾ ਨਜ਼ਰ ਆ ਰਿਹਾ। ਸਭ ਤੋਂ ਵੱਡੀ ਗੱਲ ਕਿ ਸ਼ਕਤੀਮਾਨ ਦੀ ਡਰੈਸ ਦੇ ਵਿੱਚ ਲੋਕਾਂ ਨੂੰ ਸੁਨੇਹਾ ਦਿੰਦਾ ਨਜ਼ਰ ਆ ਰਿਹਾ ਕਿ ਉਹਨਾਂ ਦੀ ਪਤਨੀ ਨੀਲਮ ਰਾਣੀ ਨੂੰ ਵੋਟ ਪਾਈ ਜਾਏ। ਨੀਟੂ ਸ਼ਟਰਾਂ ਵਾਲੇ ਨੇ ਚੋਣਾਂ ਤੋਂ ਪਹਿਲਾਂ ਹੀ ਇਸ ਗੱਲ ਦੀ ਅ, ਸਾਫ਼ ਕਿਹਾ ਸੀ ਕਿ ਅ, ਜਿਹੜਾ ਅੰਮ੍ਰਿਤਸਰ ਤੋਂ ਉਹ ਜਾਂ ਉਹਨਾਂ ਦੀ ਪਤਨੀ ਚੋਣ ਲੜਨਗੇ। ਸੋ ਅ, ਤੁਸੀਂ ਦੇਖ ਸਕਦੇ ਹੋ ਕਿ ਕੌਂ ਵੋਟ ਮੰਗਦੇ ਮੰਗਦੇ ਕਾਂਗਰਸ ਦਫ਼ਤਰ ਹੀ ਨੀਟੂ ਸ਼ਟਰਾਂ ਵਾਲੇ ਪਹੁੰਚ ਚੁੱਕੇ ਆ ਤੇ ਵੋਟ ਮੰਗਦੇ ਕਾਂਗਰਸ ਦਫ਼ਤਰ 'ਚ ਨਜ਼ਰ ਆ ਰਹੇ ਆ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਨੀਟੂ ਸ਼ਟਰਾਂ ਵਾਲੇ ਦੀ ਸ਼ਕਤੀਮਾਨ ਦੀ ਡਰੈਸ ਦੇ ਵਿੱਚ ਨੀਟੂ ਸ਼ਟਰਾਂ ਵਾਲਾ ਕਾਂਗਰਸ ਦਫ਼ਤਰ ਦੇ ਵਿੱਚ ਵੋਟ ਮੰਗਦੇ ਨਜ਼ਰ ਆ ਰਹੇ ਆ। ਗੁਰਜੀਤ ਸਿੰਘ ਔਜਲਾ ਕਾਂਗਰਸ ਦੇ ਉਮੀਦਵਾਰ ਖੜੇ ਆ। ਸੋ ਨੀਟੂ ਸ਼ਟਰਾਂ ਵਾਲਾ ਸ਼ਕਤੀਮਾਨ ਦੀ ਡਰੈਸ ਦੇ ਵਿੱਚ ਜ਼ਰੂਰ ਵੋਟ ਮੰਗਦੇ ਨਜ਼ਰ ਆ ਰਹੇ ਆ ਤੇ ਨਾਲ ਲੋਕਾਂ ਨੂੰ ਸੁਨੇਹਾ ਦਿੰਦੇ ਨਜ਼ਰ ਆ ਰਿਹਾ ਹੈ ਕਿ ਆਟੋ ਜਿਹੜਾ ਚੋਣ ਨਿਸ਼ਾਨ ਹੈ, ਉਸ ਨੂੰ ਵੋਟ ਪਾਈ ਜਾਏ ਤੇ ਸਾਰੇ ਅੰਮ੍ਰਿਤਸਰ ਦੇ ਲੋਕਾਂ ਨੂੰ ਆਟੋ ਫ੍ਰੀ।
ਦੇਖੋ ਜੀ, ਸਾਡੇ ਕੋਲ ਜਿਹੜਾ ਵੀ ਵਰਕਰ ਆਇਆ, ਜਿਹੜਾ ਵੀ ਬੰਦਾ ਆਇਆ, ਅਸੀਂ ਉਹਦੇ ਕੋਲ ਵੋਟ ਮੰਗੀ ਹੈ ਜੀ। ਚਾਹੇ ਉਹ ਵੋਟ ਪਾਵੇ ਜਾਂ ਨਾ ਪਾਵੇ, ਉਹਦਾ ਹੱਕ ਵਾ, ਸਾਡਾ ਹੱਕ ਆ ਉਹਦੇ ਕੋਲ ਵੋਟ ਮੰਗਣ ਦਾ। ਉਹ ਪਾਵੇ ਜਾਂ ਨਾ ਪਾਵੇ, ਉਹਦੀ ਮਰਜ਼ੀ ਹੈ, ਕਿਉਂਕਿ ਵੋਟ ਇੱਕ ਲੋਕਤੰਤਰ ਹੈ ਔਰ ਲੋਕਤੰਤਰ ਇੱਕ ਮੰਤਰ ਹੈ। ਜਿਹੜਾ ਮੰਤਰ ਹੈ ਤੇ ਉਹ ਲੋਕਾਂ ਦੇ ਹੱਕ 'ਚ।
ਨੀ- ਨੀਟੂ ਜੀ, ਸ਼ਕਤੀਮਾਨ ਦੀ ਡਰੈਸ ਪਾਉਣ ਦਾ ਕੀ ਮਕਸਦ ਹੈ?
ਦੇਖੋ ਜੀ, ਇਸ ਟਾਈਮ ਜਿਹੜੇ ਹਾਲਾਤ ਆ ਇਲੈਕਸ਼ਨ ਦੇ ਵਿੱਚ, ਉਹ 'ਚ ਸ਼ਕਤੀਆਂ ਆਉਣੀਆਂ ਬਹੁਤ ਜ਼ਰੂਰੀ ਹੈ, ਕਿਉਂਕਿ ਹਰ ਕੋਈ ਕੋਈ ਨਾ ਕੋਈ ਉਪਾਅ ਕਰ ਰਿਹਾ, ਕੋਈ ਨਾ ਕੋਈ ਟੋਟਕਾ ਕਰ ਰਿਹਾ, ਤੇ ਇਸ ਕਰਕੇ ਮੈਂ ਸ਼ਕਤੀਮਾਨ ਦੀ ਡਰੈਸ ਪਾ ਲਈ।
ਡਰੈਸ ਬੱਚਿਆਂ ਨੂੰ ਖੁਸ਼ ਕਰਨ ਲਈ ਵੀ ਸ਼ਕਤੀਮਾਨ ਦੀ ਡਰੈਸ ਪਾਈ ਜਾਂਦੀ, ਕਿਉਂਕਿ ਬੱਚਿਆਂ ਦਾ ਚਹੇਤਾ ਸ਼ਕਤੀਮਾਨ ਹੈ।
ਐਕਚੁਅਲੀ ਮੇਰੀ ਫਿਲਮ ਆ ਰਹੀ ਹੈ ਜੀ, ਨੀ ਮੈਂ ਸੱਸ ਕੁੱਟਣੀ ਪਾਰਟ ਟੂ, ਉਹਦੇ ਵਿੱਚ ਵੀ ਮੈਂ ਸ਼ਕਤੀਮਾਨ ਦੀ ਡਰੈਸ, ਆਪਣੇ ਹਸਤੀਮਾਨ ਦੀ ਡਰੈਸ ਪਾਈ ਹੈ ਜੀ।
ਲੋਕਾਂ ਨੂੰ ਕੀ ਸੁਨੇਹਾ ਦੇ ਰਹੇ ਹੋ? ਲੋਕਾਂ ਨੂੰ ਕੀ ਅ, ਜਿਹੜੇ ਚੁਣਾਵੀ ਵਾਅਦੇ ਕਰ ਰਹੇ ਹੋ ਰੁਝਾਨ ਲਈ?
ਮੈਂ ਕਹਿੰਦਾ ਜੀ, ਇੱਕ ਵਾਰੀ ਹਰ ਇੱਕ ਨਵੇਂ ਕੈਂਡੀਡੇਟ ਨੂੰ ਮੌਕਾ ਦੇਣਾ ਚਾਹੀਦਾ, ਇੱਕ ਜ਼ਮੀਨੀ ਉੱਠੇ ਪੱਧਰ ਕੈਂਡੀਡੇਟ ਨੂੰ ਮੌਕਾ ਦੇਣਾ ਚਾਹੀਦਾ ਜੀ।
ਸ਼ਕਤੀਮਾਨ ਦਾ ਤਾਂ ਇੱਕ ਉਹ ਵੀ ਘੁੰਮਣ ਵਾਲਾ ਵੀ ਬੜਾ ਵਧੀਆ, ਤੁਸੀਂ ਵੀ ਘੁੰਮਦੇ ਹੋ?
ਹਾਂ ਹਾਂਜੀ, ਬਿਲਕੁਲ ਘੁੰਮਦੇ ਜੀ ਆਪਾਂ।
ਸੋ ਹਾਂਜੀ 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 ਸੋ ਹਾਂਜੀ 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 ਤੁਸੀਂ ਕਾਂਗਰਸ ਕਾਂਗਰਸ ਦਫ਼ਤਰ ਦੇ ਵਿੱਚ ਵੋਟ ਮੰਗਣ ਆਏ ਆ, ਅ, ਕੀ ਕਹਿਣਾ ਚਾਹੋਗੇ?
ਮੈਂ ਇਹਨਾਂ ਨੂੰ ਇਹ ਗੁਜ਼ਾਰਿਸ਼ ਕਰਾਂਗਾ, ਇਹ ਇਹ ਆਪ ਖੜੇ ਨੇ ਇੱਥੇ ਅੰਮ੍ਰਿਤਸਰੋਂ?
ਨਹੀਂ, ਇਹਨਾਂ ਦੀ ਵਾਈਫ ਆ ਨੀਲਮ ਦੇਵੀ ਜੀ, ਆ ਦੇਖੋ
ਨਾਲ ਹੈ ਜੀ।
ਕਿਸ ਬੇ ਕਿਸ ਬੇਸ ਤੇ ਤੁਸੀਂ ਵੋਟ ਮੰਗਣਾ ਚਾਹੁੰਦੇ ਹੋ ਜੀ?
ਨਿਸ਼ਾਨ ਟੈਂਪੂ।
ਕੀ ਕਰਾਓਗੇ ਤੁਸੀਂ ਪੰਜਾਬ 'ਚ ਸਾਡੇ ਵਾਸਤੇ?
ਦੇਖੋ ਜੀ, ਬਾਕੀ ਪਾਰਟੀਆਂ, ਤੁਸੀਂ ਉਹਨਾਂ ਨੂੰ ਪੁੱਛਿਆ ਕਦੀ ਜੀ? ਉਹਨਾਂ ਨੂੰ ਪੁੱਛੋ ਨਾ ਤੁਸੀਂ। ਨਹੀਂ, ਤੁਸੀਂ ਉਹਨਾਂ ਨੂੰ ਕਦੀ ਪੁੱਛਿਆ ਵੀ ਕਿ ਜੀ ਇਹ ਕੰਮ ਕਰ ਕਿੰਨੇ ਸਾਲ ਤੋਂ ਕੁਝ ਕਰ ਰਹੇ ਹੋ? ਜੋ ਹਾਲਾਤ, ਸੜਕਾਂ ਟੁੱਟੀਆਂ ਪਈ, ਨਸ਼ਾ ਨਸ਼ਾ ਇੰਨਾ ਵੱਧ ਗਿਆ, ਕੋਈ ਵੀ ਪਾਰਟੀ ਵਾਲਾ ਬੰਦਾ ਕੁਝ ਕਰ ਰਿਹਾ? ਜੇ ਕੋਈ ਪੰਜਾਬ ਵਿੱਚ ਕੈਂਡੀਡੇਟ ਹੈਗਾ ਐਮਪੀ ਦਾ ਰਾਜ ਦਾ, ਚਲੋ ਆਪਾਂ ਐਮ- ਐਮ- ਜੇ ਕੋਈ ਪ- ਇਸ ਪੰਜਾਬ, ਪੂਰੇ ਪੰਜਾਬ ਵਿੱਚ ਮੈਨੂੰ ਇੱਕ ਐਮਪੀ ਦਿਖਾ ਦਿਓ ਕਿ ਜਿਸ ਨੇ ਆਪਣਾ ਇਲਾਕਾ ਸਾਫ਼ ਸਫਾਈ ਰੱਖਿਆ ਹੋਵੇ। ਬੇੜਾ ਗਰਕ ਕਰਕੇ ਰੱਖਤਾ।
ਇੱਕ ਸਾਲ ਦੇ ਵਿੱਚ ਪੰਜ ਕਰੋੜ ਰੁਪਏ ਦਾ, ਪੰਜ ਸਾਲਾਂ ਵਿੱਚ ਪੱਚੀ ਕਰੋੜ ਰੁਪਏ ਉਹਨੇ ਆਪਣੇ ਘਰ ਲਾਇਆ ਹੋਣਾ, ਆਪਣੀ ਕੋਠੀ ਤੇ ਲਾਇਆ ਹੋਣਾ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਖਵਾਤਾ ਹੋਣਾ। ਇਹ ਕੁਝ ਹੀ ਮਾਮਲੇ ਹੈ। ਹਾਂ, ਥੋੜ੍ਹੇ ਬਹੁਤੇ ਲੋਕਾਂ ਨੂੰ ਗੁੱਸਾ ਜ਼ਰੂਰ ਹੁੰਦਾ ਜਦੋਂ ਵੋਟ ਮੰਗਦੇ ਆ। ਐਕਚੁਅਲੀ ਸੋਰੀ, ਆਪਾਂ ਤੁਹਾਡੇ ਬਿਨਾਂ ਪੁੱਛੇ ਦਫ਼ਤਰ ਜਾ ਕੇ ਸਾਡਾ ਤੇ ਸਾਡਾ ਤੇ
ਨਹੀਂ, ਇਹਨਾਂ ਨੇ ਬੜਾ ਸਵਾਗਤ ਕੀਤਾ ਸਾਡਾ, ਸਾਡਾ ਸਵਾਗਤ ਕੀਤਾ ਕਾਂਗਰਸ ਪਾਰਟੀ ਨੇ।
ਮੇਰੀ ਮੇਰੀ ਗੱਲ ਨੂੰ ਤੁਸੀਂ ਸਮਝੇ ਨਹੀਂ ਨੀਟੂ ਜੀ।
ਹਾਂਜੀ, ਉਹ ਚਲੋ ਇਹਨਾਂ ਦਾ ਹੱਕ ਹੈ।
ਤੁਸੀਂ ਆਏ ਹੋ, ਜੀ ਆਇਆਂ ਨੂੰ।
ਹਾਂ।
ਇੱਕ ਸੈਕਿੰਡ, ਤੁਸੀਂ ਆਏ ਹੋ, ਜੀ ਆਇਆਂ ਨੂੰ, ਅਸੀਂ ਤੁਹਾਡਾ ਮੋਸਟ welcome ਕਰਦੇ ਹਾਂ।
ਇੱਕ ਮਿੰਟ ਮੈਨੂੰ
ਮੈਂ ਤੁਹਾਨੂੰ ਸਿਰਫ ਇੱਕ ਕੁਐਸਚਨ ਪੁੱਟ ਕੀਤਾ ਹੈ, ਤੁਸੀਂ ਛੱਡ ਦਿਓ ਉਹਨਾਂ ਨੇ ਕੀ ਕੀਤਾ ਕੀ ਨਹੀਂ ਕੀਤਾ ਅੱਜ ਤੱਕ ਸੱਤਰ ਸਾਲਾਂ 'ਚ, ਤੁਸੀਂ ਕੀ ਕਰੋਗੇ? ਮੈਂ ਤੁਹਾਨੂੰ ਪੁੱਛਦਾ।
ਸਾਨੂੰ ਮੌਕਾ ਦਿਓ।
ਇੱਕ ਮੁੱਦਾ ਦੇਖੋ, ਸਾਡਾ ਮੁੱਦਾ ਹੈ, ਸਾਡਾ ਜੇ ਐਮਪੀ ਬਣ ਗਿਆ, ਪੰਜ ਕਰੋੜ ਇੱਕ ਸਾਲ ਦਾ ਮਿਲਦਾ, ਅੱਜ ਤੱਕ ਦੇ ਪਾਰਟੀ ਨੇ ਕੀਤਾ ਨਹੀਂ। ਪੰਜ ਕਰੋੜ ਚੋਂ ਦੋ ਸੌ ਬੱਚਾ ਭਰਤੀ ਕਰਾਂਗੇ, ਜਿਹਦੀ ਦਸ ਹਜ਼ਾਰ ਤਨਖਾਹ ਹੋਏਗੀ ਉਸੇ ਪੈਸੇ ਤੋਂ, ਕਿ ਵਿਕਾਸ ਵੀ ਕਰਾਉਣਗੇ ਔਰ ਲੋਕਾਂ ਦਾ ਸਰਕਾਰੀ ਕੰਮ ਵੀ ਕਰਾਉਣਗੇ। ਬੇਗਮਪੁਰਾ ਸਾਂਝਾ ਫਰੰਟ ਰਾਸ਼ਟਰੀ ਪ੍ਰਧਾਨ।
ਬੇਗਮਪੁਰਾ ਸਾਂਝਾ ਫਰੰਟ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ,
ਆਟੋ ਨਿਸ਼ਾਨ ਤੇ ਨੀਲਮ ਦੇਵੀ ਦੇ ਨਾਲ ਆਟੋ ਨਿਸ਼ਾਨ ਤੇ ਵੋਟ।
ਜਿੰਦਾ ਬੇਗਮਪੁਰਾ, ਬੇਗਮਪੁਰਾ।
ਭੈਣ ਜੀ ਭੈਣ ਜੀ ਫਾਇਦਾ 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 ਮਿਲ ਰਿਹਾ ਨੀਟੂ ਸ਼ਟਰਾਂ ਵਾਲੇ ਦੇ?
ਹਾਂਜੀ।
ਕੀ ਮੁੱਦੇ ਲੈ ਕੇ ਲੋਕ ਸਭਾ ਚੋਣ ਲੜਨ ਜਾ ਰਹੇ ਹੋ?
ਮੁੱਦੇ ਸਾਡੇ ਮੇਨ ਪ੍ਰਧਾਨ ਦੱਸਣਗੇ ਸਾਡੇ ਮੁੱਦੇ।
ਨਹੀਂ, ਤੁਸੀਂ ਤੁਹਾਨੂੰ ਫਾਇਦਾ ਮਿਲ ਰਿਹਾ ਨੀਟੂ ਸ਼ਟਰਾਂ ਵਾਲੇ ਦੀ ਪਤਨੀ ਹੋਣ ਦਾ?
ਹਾਂਜੀ ਹਾਂਜੀ।
ਕੀ ਫਾਇਦਾ ਮਿਲਿਆ?
ਫਾਇਦਾ ਇਹ ਹੈ ਕਿ ਮੈਂ।
ਹਾਂਜੀ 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 ਹਾਂਜੀ। ਦੇਖੋ ਜੀ, ਆਪਾਂ ਵੀ ਵੋਟ ਮੰਗਣ ਚੱਲੇ ਆ, ਇਹ ਵੀ ਵੋਟ ਮੰਗਦੇ ਆ। ਹੁਣ ਦੇਖੋ ਵੀ ਝੋਲੀ ਕਿਹਦੀ ਕਿਸਮਤ 'ਚ ਪੈਂਦੀ ਹੈ ਜੀ, ਇਹ ਲੋਕ ਕਿਹਨੂੰ ਪਸੰਦ ਕਰਦੇ ਆ।
ਤਾਂ ਲੋਕ ਕਿਹਨੂੰ ਕਿਹਨੂੰ ਪਸੰਦ ਕਰਦੇ ਆ, ਇਹ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਨੀਟੂ ਸ਼ਟਰਾਂ ਵਾਲਾ ਸ਼ਕਤੀਮਾਨ ਦੀ ਡਰੈਸ ਦੇ ਵਿੱਚ ਆਪਣੀ ਪਤਨੀ ਦੇ ਲਈ ਲਗਾਤਾਰ ਪ੍ਰਚਾਰ ਕਰਦਾ ਨਜ਼ਰ ਆ ਰਿਹਾ। ਹਾਲਾਂਕਿ ਕਾਂਗਰਸ ਦਫ਼ਤਰ ਦੇ ਵਿੱਚ ਥੋੜੀ ਬਹਿਸਬਾਜ਼ੀ ਵੀ ਨਜ਼ਰ ਆਈ ਹੈ ਕਾਂਗਰਸ ਕਾਰਜਕਰਤਾਵਾਂ ਦੇ ਨਾਲ। ਉਹਨਾਂ ਨੇ ਜ਼ਰੂਰ ਕੁਝ ਸਵਾਲ ਪੁੱਛੇ ਹੈ, ਲੇਕਿਨ ਨੀਟੂ ਸ਼ਟਰਾਂ ਵਾਲੇ ਨੂੰ ਜ਼ਰੂਰ ਵਿਸ਼ਵਾਸ ਹੈ ਕਿ ਲੋਕ ਇਸ ਵਾਰੀ ਉਸ ਨੂੰ ਜ਼ਰੂਰ ਸਾਂਸਦ ਦਾ, ਉਹਨਾਂ ਦੀ ਪਤਨੀ ਨੂੰ ਜ਼ਰੂਰ ਤਾਜ ਪਹਿਨਾਉਣਗੇ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।